ਸਰ, ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਧੂਰੀ ਦੇ ਵਿੱਚ, ਧੂਰੀ ਸ਼ਹਿਰ ਦੇ ਇੰਟਰਨਲ ਪ੍ਰੀਮਿਕਸ ਰੋਡ ਨੇਗੇ ਜਿਹੜੀਆਂ, ਤਕਰੀਬਨ 1 ਕਰੋੜ ਰੁਪਏ ਦਾ ਕੰਮ ਅੱਜ ਉਹ ਸ਼ੁਰੂਆਤ ਕੀਤੀ ਹੈ। ਟੈਂਡਰ ਲੱਗ ਗਏ ਸੀਗੇ, ਇਹਨਾਂ ਨੇ ਕੰਮ ਸਟਾਰਟ ਕਰਨਾ। ਤੇ ਇਸ ਤੋਂ ਬਿਨਾਂ ਵੀ ਹੋਰ ਬਹੁਤ ਸਾਰੇ ਕੰਮ ਨੇਗੇ ਜਿਹੜੇ ਸੀਐਮ ਸਾਹਿਬ ਦੀ ਆਗਿਆ ਦੇ ਨਾਲ ਬਿਊਟੀਫਿਕੇਸ਼ਨ ਦੇ ਨੇ, ਬਹੁਤ ਜ਼ਿਆਦਾ ਹੋਣਗੇ। ਤੇ ਇੰਟਰਨਲ ਰੋਡ ਸਾਡੀ ਸੰਗਰੂਰ ਤੁਸੀਂ ਦੇਖਿਆ ਹੋਊਗਾ, ਉਹ ਤੋਂ ਵੀ ਕੰਮ ਸਟਾਰਟ ਹੋਇਆ ਹੋਇਆ, ਮਲੇਰਕੋਟਲਾ ਬਾਈਪਾਸ ਤੋਂ ਸੰਗਰੂਰ ਬਾਈਪਾਸ ਤੱਕ ਦਾ, ਉਹਨੂੰ ਵੀ ਬਿਊਟੀਫਿਕੇਸ਼ਨ ਕਰਨੀ ਹੈ ਤੇ ਸਾਰੀ ਨੂੰ ਰੈਨੋਵੇਟ ਕਰਨਾ। ਈਵਨ ਥੋੜੇ ਸਮੇਂ 'ਚ ਤੁਸੀਂ ਦੇਖੋਗੇ, ਸਾਲ ਡੇਢ ਸਾਲ ਦੇ ਵਿੱਚ ਪੂਰੇ ਧੂਰੀ ਨੂੰ ਇਹਦੀ ਦਿਸ਼ਾ ਨੁਹਾਰ ਬਦਲੀ ਮਿਲੂਗੀ ਤੁਹਾਨੂੰ। ਆਰਓਬੀ ਹੈ ਜਿਹੜਾ ਆਪਣਾ ਰੇਲਵੇ ਓਵਰਬ੍ਰਿਜ, ਉਹ ਵੀ ਮਨਜ਼ੂਰ ਹੋ ਗਿਆ, ਉਹਦਾ ਵੀ ਬਹੁਤ ਜਲਦੀ ਕੰਮ ਸਟਾਰਟ ਕਰਵਾਵਾਂਗੇ। ਔਰ ਜਿਹੜੀ ਸਾਡਾ ਪੁਲ ਹੈਗਾ ਆ, ਸੂਆ ਆਪਾਂ ਢੱਕਿਆ ਗਾ, ਇਹਦੇ ਉੱਪਰ ਵੀ ਇੱਕ ਸਿੰਥੈਟਿਕ ਟਰੈਕ ਬਣਨਾ ਗਾ, ਉਹਦਾ ਪ੍ਰਪੋਜ਼ਲ ਭੇਜਿਆ ਹੋਇਆ, ਉਮੀਦ ਹੈ ਜਲਦੀ ਉਹਦੀ ਮਨਜ਼ੂਰੀ ਹੋ ਜਾਊਗੀ। ਔਰ ਬਹੁਤ ਸਾਰੇ ਜਲਦੀ ਕੰਮ ਤੁਸੀਂ ਬਿਊਟੀਫਿਕੇਸ਼ਨ ਦੇ ਇੱਥੇ ਨਜ਼ਰ ਆਉਣਗੇ। ਔਰ ਇਹ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੀ ਇੱਛਾ, ਅਸੀਂ ਤਾਂ ਕੰਮ ਕਰਨ ਵਾਲੇ ਆਂਗੇ। ਔਰ ਇਹ ਸ਼ਹਿਰ ਦੀ ਤੁਸੀਂ ਹਾਲਤ ਬਦਲੀ ਦੇਖੋ।
ਅੱਜ ਸਾਡੀ ਸਮੁੱਚੀ ਟੀਮ, ਸਾਡੇ ਮੇਰੇ ਸਾਥੀ ਸਰਦਾਰ ਦਲਵੀਰ ਸਿੰਘ ਢਿੱਲੋਂ ਜੀ ਚੇਅਰਮੈਨ ਸਾਹਿਬ, ਜੋ ਦਫ਼ਤਰ ਇੰਚਾਰਜ ਧੂਰੀ ਨਾਲ ਸਾਡੇ ਅਸੀਂ ਇਕੱਠੇ ਦੇਖ ਰਹੇ ਹਾਂ, ਸਾਡੇ ਸ਼ਹਿਰ ਦੇ ਪ੍ਰਧਾਨ ਪੱਪੂ ਜੀ ਬਹੁਤ ਹੀ ਸਤਿਕਾਰਯੋਗ, ਸਾਡੇ ਭੋਲਾ ਜੀ, ਸਿੰਗਲਾ ਜੀ, ਐਮਸੀ ਸਾਹਿਬ ਔਰ ਸਾਡੇ ਸਮੁੱਚੇ ਸਾਥੀ ਅੱਜ ਜੋ 93.95 ਲੱਖ ਦੇ ਕੰਮ ਧੂਰੀ ਦੇ ਵਿੱਚ ਹੋ ਰਹੇ ਨੇ, ਕਿਉਂਕਿ ਸੀਐਮ ਸਾਹਿਬ ਦਾ ਹਲਕਾ ਹੈ, ਇੱਥੇ ਕਿਸੇ ਕੰਮ ਦੀ ਪੈਸੇ ਦੀ ਕਮੀ ਨਹੀਂ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਕਰਕੇ ਜੋ ਵੀ ਸ਼ਹਿਰ ਦਾ ਕੰਮ ਹੈ ਉਹ ਸਾਰਾ ਨੇਪਰੇ ਚੜੂਗਾ। ਪਿੰਡਾਂ ਦੇ ਕੰਮ, ਸ਼ਹਿਰ ਦੇ ਕੰਮ ਜੋ ਡਿਵੈਲਪਮੈਂਟ ਦੇ ਨੇ, ਉਹ ਸਾਰੇ ਹੀ ਵਧੀਆ ਤਰੀਕੇ ਦੇ ਨਾਲ ਸਾਡੀ ਸਾਰੀ ਸਮੁੱਚੀ ਟੀਮ ਇਕੱਠੀ ਹੋ ਕੇ ਅਸੀਂ ਕਰਵਾ ਰਹੇ ਹਾਂ। ਸੋ ਮੈਂ ਮੁਬਾਰਕਬਾਦ ਦਿੰਦਾ ਧੂਰੀ ਵਾਸੀਆਂ ਨੂੰ ਕਿ ਜਿਨ੍ਹਾਂ ਨੇ ਇੱਥੋਂ ਐਮਐਲਏ ਚੁਣਿਆ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਆ ਜਿਹੜੇ ਬਹੁਤ ਹੀ 2 ਸਾਲ 2.5 ਸਾਲ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਇਕੱਲੇ ਧੂਰੀ ਦੇ ਨਹੀਂ, ਪੂਰੇ ਪੰਜਾਬ ਦੇ ਇਹੋ ਜਿਹੇ ਇਤਿਹਾਸਕ ਕੰਮ ਕੀਤੇ ਨੇ ਕਿ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਆ ਤੁਸੀਂ ਅੱਜ ਉਹਦਾ ਰਿਜ਼ਲਟ ਵੀ ਦੇਖ ਰਹੇ ਹੋ ਕਿ ਸਾਡੇ ਚੋਣਾਂ ਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟ AamAadmiParty ਲੀਡ ਕਰ ਰਹੀ ਹੈ। ਸੋ ਇਹ ਸਾਰਾ ਕੁਝ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਕਰਕੇ ਹੀ ਹੈ। ਸੋ ਅਸੀਂ ਸਾਰੇ ਹੀ, ਸਾਡੀ ਟੀਮ ਸਮੁੱਚੀ, ਅਸੀਂ ਇਕਜੁੱਟ ਹੋ ਕੇ ਧੂਰੀ ਸ਼ਹਿਰ ਦੀ ਨੁਹਾਰ ਬਦਲਾਂਗੇ।